ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਪਿਆਜ਼ ਦੇ ਪਰੌਂਠੇ ਨੂੰ ਬਣਾਉਣ ਦੇ ਦੋ ਬਹੁਤ ਹੀ ਸੌਖੇ ਜਿਹੇ ਤਰੀਕੇ। ਸਭ ਤੋਂ ਪਹਿਲਾਂ ਅਸੀਂ ਆਟਾ ਗੁੰਨ ਲਵਾਂਗੇ। ਆਟਾ ਗੁੰਨਦੇ ਸਮੇਂ ਤੁਸੀਂ ਇਸ ਦੇ ਵਿੱਚ ਨਮਕ ਤੇ ਘਿਓ ਪਾ ਕੇ ਆਟਾ ਗੁੰਨਣਾ ਵਾ। ਜਿਵੇਂ ਕਿ ਮੈਂ ਦੋ ਕੌਲੀਆਂ ਆਟੇ ਦੀਆਂ ਲਈਆਂ ਤਾਂ ਮੈਂ ਦੋ ਚਮਚ ਇੱਥੇ ਦੇਸੀ ਘਿਓ ਐਡ ਕਰ ਦਿੱਤਾ ਤੇ ਅੱਧਾ ਕੁ ਚਮਚ ਇਹਦੇ 'ਚ ਨੂਣ ਪਾ ਦਿੱਤਾ। ਫਿਰ ਆਪਾਂ ਪਾਣੀ ਐਡ ਕਰਕੇ ਸੌਫਟ ਜਿਹਾ ਜਿਹੜਾ ਆਟਾ ਏ ਉਹ ਗੁੰਨ ਲਵਾਂਗੇ। ਤੁਸੀਂ ਰੈਗੂਲਰ ਵੀ ਆਟੇ ਦੇ ਵਿੱਚ ਨੂਣ ਤੇ ਘਿਓ ਪਾ ਕੇ ਗੁੰਨਦੇ ਰਹੋ ਨਾ, ਤੁਹਾਡੀ ਰੋਟੀ ਬਹੁਤ ਹੀ ਸੌਫਟ ਬਣੇਗੀ ਤੇ ਲੰਬੇ ਟਾਈਮ ਤੱਕ ਸੌਫਟ ਬਣੀ ਰਹੂਗੀ। ਇਸ ਤਰੀਕੇ ਨਾਲ ਨਾਰਮਲ ਪਰੌਂਠਾ ਵੀ ਬਹੁਤ ਟੇਸਟੀ ਲੱਗਦਾ ਵਾ। ਆਟੇ ਨੂੰ ਅਸੀਂ ਰੈਸਟ ਤੇ ਰੱਖ ਦਿਆਂਗੇ ਤੇ ਪਿਆਜ਼ ਕੱਟ ਲਵਾਂਗੇ, ਹਰੀ ਮਿਰਚ, ਅਦਰਕ ਕੱਟ ਲਵਾਂਗੇ। ਇਸ ਦੇ ਇਲਾਵਾ ਥੋੜ੍ਹੇ ਜਿਹੇ ਪੱਤੇ ਪੁਦੀਨੇ ਦੇ, ਧਨੀਏ ਦੇ ਤੇ ਕੜੀ ਪੱਤਾ। ਫਿਰ ਆਪਾਂ ਕੜਾਈ ਦੇ ਵਿੱਚ ਬੇਸਣ ਭੁੰਨਣਾ। ਇਹ ਇੱਕ ਵੱਡਾ ਚਮਚ ਬੇਸਣ ਦਾ ਜਿਹੜਾ ਮੈਂ ਭੁੰਨ ਰਹੀ ਹਾਂ ਤੇ ਇਹਨੂੰ ਆਪਾਂ ਲੋ ਫਲੇਮ ਦੇ ਉੱਪਰ ਉਦੋਂ ਤੱਕ ਭੁੰਨਣਾ ਜਦ ਤੱਕ ਇਹ 'ਚੋਂ ਹਲਕੀ ਜਿਹੀ ਖੁਸ਼ਬੂ ਨਾ ਆਉਣ ਲੱਗ ਜੇ। ਹੁਣ ਆਪਾਂ ਇੱਕ ਵੱਡੇ ਭਾਂਡੇ ਦੇ ਵਿੱਚ ਸਾਰੀਆਂ ਚੀਜ਼ਾਂ ਐਡ ਕਰ ਦਿਆਂਗੇ। ਸਭ ਤੋਂ ਪਹਿਲਾਂ ਚੌਪ ਕੀਤਾ ਹੋਇਆ ਪਿਆਜ਼ ਐਡ ਕਰਾਂਗੇ। ਉਸ ਦੇ ਬਾਅਦ ਇਹਦੇ ਵਿੱਚ ਅਦਰਕ ਤੇ ਜਿਹੜੇ ਪੱਤੇ ਅਸੀਂ ਕੱਟੇ ਸੀ ਉਹ ਐਡ ਕਰ ਦਿੱਤੇ ਆ। ਕੜੀ ਪੱਤਾ ਤੇ ਪੁਦੀਨਾ ਜਿਹੜਾ ਏ ਉਹ ਪਿਆਜ਼ ਦੇ ਪਰੌਂਠੇ ਦੇ ਵਿੱਚ ਇਹਦਾ ਟੇਸਟ ਬਹੁਤ ਵਧੀਆ ਹੁੰਦਾ, ਜ਼ਰੂਰ ਐਡ ਕਰਿਓ ਜੇਕਰ ਤੁਹਾਡੇ ਕੋਲ ਹੈਗਾ ਵਾ। ਫਿਰ ਆਪਾਂ ਇਹਦੇ 'ਚ ਮਸਾਲੇ ਐਡ ਕਰ ਦਿੱਤੇ, ਜਿਹਦੇ ਵਿੱਚ ਲਾਲ ਮਿਰਚ ਪਾਊਡਰ, ਨਮਕ, ਧਨੀਆ ਪਾਊਡਰ, ਜੀਰਾ ਪਾਊਡਰ ਤੇ ਹਲਦੀ ਪਾਊਡਰ ਐਡ ਕੀਤਾ। ਹੋਰ ਮਸਾਲੇ ਜਿਵੇਂ ਚਾਟ ਮਸਾਲਾ ਵਗੈਰਾ ਵੀ ਤੁਸੀਂ ਐਡ ਕਰ ਸਕਦੇ ਹੋ, ਜਾਂ ਇਹਦੇ ਵਿੱਚ ਚਿੱਲੀ ਫਲੇਕਸ ਐਡ ਕਰ ਦਿਓ, ਥੋੜ੍ਹੇ ਤਿਲ ਐਡ ਕਰ ਦਿਓ, ਇਹ ਤੁਹਾਡੇ ਤੇ ਡਿਪੈਂਡ ਕਰਦਾ ਵਾ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ। ਫਿਰ ਆਪਾਂ ਇਹਦੇ ਵਿੱਚ ਬੇਸਣ ਜਿਹੜਾ ਭੁੰਨ ਕੇ ਰੱਖਿਆ ਸੀ ਉਹ ਐਡ ਕਰ ਦਿਆਂਗੇ। ਪਹਿਲਾਂ ਇੱਕ ਵੱਡਾ ਚਮਚ ਮੈਂ ਐਡ ਕਰ ਰਹੀ ਹਾਂ ਤੇ ਇਹਨੂੰ ਮਿਕਸ ਕਰ ਰਹੀ ਹਾਂ। ਫਿਰ ਥੋੜ੍ਹਾ ਜਿਹਾ ਮੈਨੂੰ ਇਹ ਘੱਟ ਲੱਗਿਆ ਤਾਂ ਮੈਂ ਥੋੜ੍ਹਾ ਜਿਹਾ ਬੇਸਣ ਇਹਦੇ 'ਚ ਹੋਰ ਐਡ ਕਰ ਦੇਣਾ ਵਾ। ਇਸ ਤਰ੍ਹਾਂ ਕੀ ਹੋਏਗਾ ਕਿ ਇਹਦੇ 'ਚ ਮੋਇਸਚਰ ਜਿਹੜਾ ਹੈ ਉਹ ਬਿਲਕੁਲ ਖਤਮ ਹੋ ਜਾਏਗਾ। ਜਦੋਂ ਪਿਆਜ਼ ਦੇ ਵਿੱਚ ਅਸੀਂ ਨਮਕ ਐਡ ਕਰ ਦਿੰਦੇ ਹਾਂ ਤਾਂ ਇਹਦੇ 'ਚ ਮੋਇਸਚਰ ਆ ਜਾਂਦਾ ਕਾਫੀ ਜ਼ਿਆਦਾ, ਤਾਂ ਰੋਟੀ ਬਣਾਉਣੀ ਔਖੀ ਹੋ ਜਾਂਦੀ ਆ। ਪਰ ਜੇਕਰ ਅਸੀਂ ਭੁੰਨਿਆ ਹੋਇਆ ਬੇਸਣ ਪਾ ਦਿਆਂਗੇ, ਸਾਡੀ ਸਟਫਿੰਗ, ਸਾਡਾ ਮਸਾਲਾ ਜਿਹੜਾ ਹੈ ਉਹ ਬਹੁਤ ਹੀ ਵਧੀਆ ਰੈਡੀ ਹੋਊਗਾ। ਇਹਨੂੰ ਆਪਾਂ ਸਾਈਡ ਤੇ ਰੱਖਾਂਗੇ, ਨਾਲ ਹੀ ਅਸੀਂ ਰੋਟੀ ਬਣਾਉਣੀ ਸਟਾਰਟ ਕਰ ਦਾਂਗੇ। ਇਹ ਮਸਾਲਾ ਤੁਸੀਂ ਉਦੋਂ ਹੀ ਬਣਾਉਣਾ ਜਦੋਂ ਤੁਸੀਂ ਰੋਟੀ ਬਣਾਉਣੀ ਹੈ, ਕਿਉਂਕਿ ਇਹਨੂੰ ਤੁਸੀਂ ਲੰਬਾ ਟਾਈਮ ਨਹੀਂ ਰੱਖ ਸਕਦੇ ਕਿ ਨਹੀਂ ਤਾਂ ਇਹਦੇ 'ਚ ਮੋਇਸਚਰ ਆ ਜਾਏਗਾ, ਚਿਪਚਿਪਾ ਜਿਹਾ ਹੋ ਜਾਏਗਾ। ਤੇ ਫਿਰ ਮੀਡੀਅਮ ਸਾਈਜ਼ ਦਾ ਪੇੜਾ ਬਣਾ ਕੇ ਉਹਦੀ ਰੋਟੀ ਬਣਾ ਕੇ ਤੇ ਇਹਦੇ 'ਚ ਆਪਾਂ ਸਟਫਿੰਗ ਰੱਖ ਦਿਆਂਗੇ। ਤੁਸੀਂ ਚਾਹੋ ਤਾਂ ਛੋਟੀ ਜਿਹੀ ਲੋਈ ਬਣਾ ਕੇ ਵੀ ਉਹਦੇ 'ਚ ਸਟਫਿੰਗ ਰੱਖ ਸਕਦੇ ਹੋ, ਪਰ ਰੋਟੀ ਬਣਾ ਕੇ ਜਦੋਂ ਅਸੀਂ ਸਟਫਿੰਗ ਰੱਖਦੇ ਹਾਂ ਨਾ ਤਾਂ ਖੂਬ ਸਾਰੀ ਸਟਫਿੰਗ ਇਹਦੇ 'ਚ ਰੱਖੀ ਜਾ ਸਕਦੀ ਆ। ਤੁਸੀਂ ਦੇਖ ਸਕਦੇ ਹੋ ਮੈਂ ਇਹਦੇ 'ਚ ਕਿੰਨੀ ਸਾਰੀ ਸਟਫਿੰਗ ਜਿਹੜੀ ਆ ਉਹ ਐਡ ਕਰ ਦਿੱਤੀ ਆ ਤੇ ਫਿਰ ਆਪਾਂ ਉੱਪਰੋਂ ਇਹਨੂੰ ਫੋਲਡ ਕਰਦੇ ਹੋਏ ਸੀਲ ਕਰ ਦਿਆਂਗੇ।
ਤੇ ਉਸ ਦੇ ਬਾਅਦ ਇਹਦੀ ਜਿਹੜੀ ਹਵਾ ਹੈ, ਇਸ ਤਰ੍ਹਾਂ ਜਦੋਂ ਹਵਾ ਥੋੜ੍ਹੀ ਭਰ ਜਾਂਦੀ ਆ ਤਾਂ ਉਹ ਆਪਾਂ ਕੱਢ ਦਿਆਂਗੇ ਤੇ ਥੋੜ੍ਹਾ ਜਿਹਾ ਪ੍ਰੈਸ ਕਰ ਦਿਆਂਗੇ ਹੱਥ ਦੇ ਨਾਲ, ਤਾਂ ਕਿ ਸਟਫਿੰਗ ਜਿਹੜੀ ਆ ਉਹ ਸਾਰੀ ਸਾਈਡਾਂ ਤੇ ਸੈੱਟ ਹੋ ਜਾਵੇ, ਇੱਕ ਪਾਸੇ ਹੀ ਨਾ ਸਟਫਿੰਗ ਰਵੇ, ਸਾਰੇ ਪਾਸੇ ਆ ਜਾਵੇ। ਥੋੜ੍ਹਾ ਜਿਹਾ ਸੁੱਕਾ ਆਟਾ ਲਗਾਵਾਂਗੇ ਤੇ ਸੁੱਕਾ ਆਟਾ ਨਾਲ ਦੀ ਨਾਲ ਲਾ ਕੇ ਤੁਸੀਂ ਝਾੜ ਦੇਣਾ ਵਾ ਤਾਂ ਕਿ ਤੁਹਾਡੇ ਪਰੌਂਠੇ ਤੇ ਨਾ ਲੱਗੇ। ਤੇ ਫਿਰ ਆਪਾਂ ਰੋਟੀ ਵੇਲ ਲਵਾਂਗੇ। ਦੇਖੋ ਕਿੰਨੇ ਸੌਖੇ ਤਰੀਕੇ ਦੇ ਨਾਲ ਇਹ ਪਿਆਜ਼ ਵਾਲਾ ਪਰੌਂਠਾ ਬਣ ਰਿਹਾ ਵਾ ਤੇ ਕੋਈ ਸਟਫਿੰਗ ਬਾਹਰ ਨਹੀਂ ਆ ਰਹੀ, ਕੋਈ ਚਿਪ ਚਿਪ ਨਹੀਂ, ਤੇ ਇਹਦੇ 'ਚ ਖੂਬ ਸਾਰੀ ਸਟਫਿੰਗ ਹੈ, ਤੁਹਾਨੂੰ ਦਿਖ ਰਹੀ ਹੈ ਬਾਹਰ ਤੱਕ। ਤਾਂ ਇੱਥੋਂ ਪਤਾ ਲੱਗਦਾ ਹੈ ਕਿ ਪਰੌਂਠਾ ਜਿਹੜਾ ਹੈ ਉਹ ਕਿੰਨਾ ਟੇਸਟੀ ਹੋਣ ਵਾਲਾ। ਰੋਟੀ ਨੂੰ ਥੋੜ੍ਹਾ ਜਿਹਾ ਸੈੱਟ ਕਰ ਲਵਾਂਗੇ, ਗੋਲ ਕਰ ਲਵਾਂਗੇ, ਜਿੱਥੇ ਤੁਹਾਨੂੰ ਲੱਗੇ ਕਿ ਥੋੜ੍ਹੀ ਰਾਊਂਡ ਨਹੀਂ ਹੈ ਤਾਂ ਰਾਊਂਡ ਕਰ ਲਓ। ਤੇ ਉਸ ਦੇ ਬਾਅਦ ਤਵੇ ਤੇ ਹਲਕਾ ਜਿਹਾ ਘਿਓ ਲਗਾ ਕੇ ਉੱਤੇ ਪਾ ਦਾਂਗੇ ਤੇ ਮੀਡੀਅਮ ਫਲੇਮ ਦੇ ਉੱਪਰ ਆਪਾਂ ਇਸ ਨੂੰ ਸੇਕ ਲਵਾਂਗੇ। ਦੇਖੋ, ਮੈਂ ਹਮੇਸ਼ਾ ਹਰ ਵੀਡੀਓ ਦੇ ਵਿੱਚ ਕਹਿੰਦੀ ਹਾਂ, ਬਹੁਤ ਜ਼ਿਆਦਾ ਸੁੱਕਾ ਆਟਾ ਰੋਟੀ ਤੇ ਨਾ ਲਗਾਇਆ ਕਰੋ ਤੇ ਤੁਹਾਡੀ ਰੋਟੀ ਜਿਹੜੀ ਆ ਉਹ ਬਹੁਤ ਟੇਸਟੀ ਬਣੇਗੀ। ਪਰੌਂਠਾ ਵੀ ਸੇਮ ਉਸੇ ਤਰੀਕੇ ਦੇ ਨਾਲ ਬਹੁਤ ਘੱਟ ਸੁੱਕਾ ਆਟਾ ਲਗਾ ਕੇ ਬਣਾਓ। ਤੇ ਇਸ ਤਰ੍ਹਾਂ ਇਹਨੂੰ ਆਪਾਂ ਸੇਕ ਲਵਾਂਗੇ। ਫਿਰ ਉੱਪਰ ਦੀ ਮੈਂ ਦੇਸੀ ਘਿਓ ਲਗਾ ਰਹੀ ਹਾਂ, ਤੁਸੀਂ ਤੇਲ ਦੀ ਵਰਤੋਂ ਵੀ ਕਰ ਸਕਦੇ ਹੋ। ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਪਿਆਜ਼ ਵਾਲਾ ਪਰੌਂਠਾ ਰੈਡੀ ਹੋ ਗਿਆ ਜੀ। ਜਿਹੜਾ ਦੂਸਰਾ ਤਰੀਕਾ ਹੈ, ਉਸ ਦੇ ਲਈ ਤੁਸੀਂ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਤੇਲ ਐਡ ਕਰੋ, ਫਿਰ ਇਹਦੇ ਵਿੱਚ ਜੀਰਾ ਪਾ ਲਿਓ ਤੇ ਫਿਰ ਇਸ ਦੇ ਵਿੱਚ ਅਸੀਂ ਕੱਟਿਆ ਹੋਇਆ ਪਿਆਜ਼ ਤੇ ਹਰੀ ਮਿਰਚ ਐਡ ਕਰ ਦਿਆਂਗੇ। ਇਸ ਤਰ੍ਹਾਂ ਅਸੀਂ ਪਿਆਜ਼ ਨੂੰ ਇੱਥੇ ਦੋ ਕੁ ਮਿੰਟ ਲਈ ਭੁੰਨ ਲੈਣਾ, ਯਾਨੀ ਕਿ ਪਿਆਜ਼ ਦਾ ਜਿਹੜਾ ਕੱਚਾਪਨ ਆ ਉਹ ਨਿਕਲ ਜਾਵੇ। ਜਦੋਂ ਪਿਆਜ਼ ਦਾ ਕੱਚਾਪਨ ਨਿਕਲ ਜਾਂਦਾ ਹੈ ਨਾ, ਤਾਂ ਇਹਦੇ ਵਿੱਚ ਜਦ ਤੁਸੀਂ ਮਸਾਲੇ ਐਡ ਕਰਦੇ ਹੋ ਤਾਂ ਪਿਆਜ਼ ਫਿਰ ਪਾਣੀ ਨਹੀਂ ਛੱਡਦਾ ਗਾ। ਇਹਨੂੰ ਆਪਾਂ ਦੋ ਤਿੰਨ ਮਿੰਟ ਲਈ ਮੀਡੀਅਮ ਫਲੇਮ ਤੇ ਭੁੰਨ ਲਿਆ। ਫਿਰ ਆਪਾਂ ਇਹਦੇ 'ਚ ਮਸਾਲੇ, ਜ਼ਿਆਦਾ ਮਸਾਲੇ ਐਡ ਨਹੀਂ ਕਰ ਰਹੀ ਮੈਂ, ਸਿਰਫ ਇਹਦੇ ਵਿੱਚ ਹਲਦੀ ਤੇ ਮਿਰਚ ਤੇ ਨਮਕ, ਇਹੀ ਮਸਾਲੇ ਐਡ ਕੀਤੇ ਆ। ਬਾਕੀ ਦੇ ਵੀ ਤੁਸੀਂ ਐਡ ਕਰ ਸਕਦੇ ਹੋ। ਤੇ ਬਿਲਕੁਲ ਥੋੜ੍ਹਾ ਜਿਹਾ ਅਦਰਕ ਦਾ ਪੇਸਟ ਐਡ ਕੀਤਾ ਤੇ ਥੋੜ੍ਹਾ ਜਿਹਾ ਹੀ ਬੇਸਨ ਐਡ ਕੀਤਾ। ਪਹਿਲੇ ਪਹਿਲੀ ਜਿਹੜੀ ਅਸੀਂ ਸਟਫਿੰਗ ਬਣਾਈ ਸੀ ਨਾ, ਉਸ ਦੇ ਵਿੱਚ ਬੇਸਨ ਦੀ ਕੁਆਂਟਿਟੀ ਜਿਹੜੀ ਆ ਉਹ ਤੁਹਾਨੂੰ ਜ਼ਿਆਦਾ ਰਿਕੁਆਇਰ ਹੁੰਦੀ ਆ, ਪਰ ਜੇਕਰ ਤੁਸੀਂ ਬੇਸਨ ਦੀ ਕੁਆਂਟਿਟੀ ਨੂੰ ਘੱਟ ਰੱਖਣਾ ਚਾਹੁੰਦੇ ਹੋ, ਕਿ ਤੁਸੀਂ ਨਹੀਂ ਚਾਹੁੰਦੇ ਕਿ ਰੋਟੀ ਦੇ ਵਿੱਚ ਸਿਰਫ ਪਿਆਜ਼ ਦਾ ਹੀ ਟੇਸਟ ਆਵੇ, ਬੇਸਨ ਦਾ ਟੇਸਟ ਬਿਲਕੁਲ ਨਾ ਆਵੇ, ਤਾਂ ਤੁਸੀਂ ਦੂਜੇ ਤਰੀਕੇ ਦੇ ਨਾਲ ਪਰੌਂਠੇ ਜਿਹੜੇ ਆ ਉਹ ਬਣਾ ਸਕਦੇ ਹੋ। ਇਹਦੇ ਵਿੱਚ ਬੇਸਨ ਬਹੁਤ ਘੱਟ ਹੈ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ ਕਿ ਤੁਸੀਂ ਪਿਆਜ਼ ਵਾਲੇ ਪਰੌਂਠਿਆਂ ਦੇ ਵਿੱਚ ਬੇਸਨ ਦੀ ਵਰਤੋਂ ਕੀਤੀ ਆ। ਤੇ ਫਿਰ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲਵਾਂਗੇ ਤੇ ਐਕਸਟਰਾ ਆਟਾ ਜਿਹੜਾ ਹੈ ਉਹ ਰਿਮੂਵ ਕਰ ਦਿਆਂਗੇ। ਪਹਿਲੇ ਤਰੀਕੇ ਦੇ ਵਿੱਚ ਜਦੋਂ ਅਸੀਂ ਰੋਟੀ ਖਾਂਦੇ ਆ ਪਿਆਜ਼ ਵਾਲੀ, ਤਾਂ ਤੁਹਾਨੂੰ ਹਲਕਾ ਫੁਲਕਾ ਪਤਾ ਲੱਗਦਾ ਵਾ ਬੇਸਨ ਦਾ। ਜਿਹੜੇ ਲੋਕ ਬੇਸਨ ਜਿਹੜਾ ਖਾਣਾ ਪਸੰਦ ਨਹੀਂ ਕਰਦੇਗੇ, ਤਾਂ ਉਹਨਾਂ ਦੇ ਲਈ ਤੁਸੀਂ ਦੂਜੇ ਤਰੀਕੇ ਦੇ ਨਾਲ ਪਰੌਂਠੇ ਜਿਹੜੇ ਆ ਉਹ ਬਣਾ ਸਕਦੇ ਹੋ।
ਤੇ ਇਸ ਤਰ੍ਹਾਂ ਆਟਾ ਜਿਹੜਾ ਐਕਸਟਰਾ ਆਟਾ ਅਸੀਂ ਰਿਮੂਵ ਕਰ ਦਿੱਤਾ। ਫਿਰ ਇਹਨੂੰ ਪ੍ਰੈਸ ਕਰ ਦਿਆਂਗੇ, ਸਾਰੀ ਸਟਫਿੰਗ ਇਕੁਅਲ ਕਰ ਦਿਆਂਗੇ, ਸਾਰੀਆਂ ਸਾਈਡਾਂ ਤੇ ਸੈੱਟ ਕਰ ਦਿੱਤੀ, ਹਵਾ ਇਹਦੀ ਜਿਹੜੀ ਆ ਉਹ ਰਿਮੂਵ ਕਰ ਦਿੱਤੀ, ਥੋੜਾ ਜਿਹਾ ਸੁੱਕਾ ਆਟਾ ਲਾ ਕੇ ਝਾੜ ਲਿਆ ਤੇ ਫਿਰ ਆਪਾਂ ਇਹਦੀ ਰੋਟੀ ਵੇਲ ਲਵਾਂਗੇ। ਤੁਸੀਂ ਦੇਖੋ, ਇਹ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਵੇਲੀ ਜਾ ਸਕਦੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਇਹਦੇ ਚ ਮੋਇਸਚਰ ਨਹੀਂ ਆਉਂਦਾਗਾ ਇਸ ਤਰ੍ਹਾਂ ਵੀ, ਤੇ ਨਾ ਹੀ ਇਹ ਚਿਪਚਿਪੀ ਹੁੰਦੀ ਹੈ। ਤੇ ਪਤਲੀ ਤਾਂ ਤੁਸੀਂ ਜਿੰਨੀ ਚਾਹੋ ਵੇਲ ਸਕਦੇ ਹੋ, ਕਿਉਂਕਿ ਇਹਦੇ ਵਿੱਚ ਅਸੀਂ ਖੂਬ ਸਾਰੀ ਸਟਫਿੰਗ ਭਰੀ ਹੈ, ਤਾਂ ਤੁਸੀਂ ਇਹਨੂੰ ਇੱਕ ਲਿਮਟ ਤੱਕ ਹੀ ਵੇਲ ਸਕਦੇ ਹੁੰਦੇ ਹੋ, ਪਰ ਤੁਸੀਂ ਚਾਹੋ ਤਾਂ ਜਿੰਨਾ ਪਤਲਾ ਮਰਜ਼ੀ ਕਰ ਲਓ। ਤੇ ਫਿਰ ਇਹਦੇ ਬਾਅਦ ਆਪਾਂ ਇਹਨੂੰ ਤਵੇ ਦੇ ਉੱਪਰ ਪਾ ਦਿਆਂਗੇ, ਹਲਕਾ ਜਿਹਾ ਘਿਓ ਲਗਾ ਕੇ, ਤੇ ਦੋਨੇ ਸਾਈਡਾਂ ਤੋਂ ਹੁਣ ਆਪਾਂ ਇਹਨੂੰ ਸੇਕ ਲਵਾਂਗੇ। ਬਹੁਤ ਹੀ ਅਮੇਜ਼ਿੰਗ ਪਿਆਜ਼ ਵਾਲੇ ਪਰੌਂਠੇ ਜਿਹੜੇ ਦੋਨੇ ਤਰੀਕਿਆਂ ਦੇ ਨਾਲ ਬਣਦੇ ਆ, ਤੇ ਇਹਨੂੰ ਤੁਸੀਂ ਗਰਮੀ ਦੇ ਮੌਸਮ ਦੇ ਵਿੱਚ ਬਣਾ ਕੇ ਇੰਜੋਏ ਕਰੋ। ਘਰ 'ਚ ਤੁਸੀਂ ਪੂਰੀ ਫੈਮਿਲੀ ਨੂੰ ਬਣਾ ਕੇ ਖਵਾਓ, ਬਹੁਤ ਵਧੀਆ ਲੱਗਦਾ। ਜਿਹੜੇ ਲੋਕ ਕੱਚਾ ਪਿਆਜ਼ ਨਹੀਂ ਨਾ ਖਾਣਾ ਪਸੰਦ ਕਰਦੇ, ਉਹਨਾਂ ਦੇ ਲਈ ਤੁਸੀਂ ਦੂਜੇ ਤਰੀਕੇ ਦੇ ਨਾਲ ਪਰੌਂਠੇ ਬਣਾਇਓ, ਤੁਹਾਡੇ ਪਰੌਂਠੇ ਬਹੁਤ ਵਧੀਆ ਬਣਨਗੇ ਤੇ ਉਹਨਾਂ ਨੂੰ ਵੀ ਬਹੁਤ ਟੇਸਟੀ ਲੱਗਣਗੇ। ਉਮੀਦ ਕਰਦੀ ਹਾਂ ਜੀ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ, ਕਿਉਂਕਿ ਤੁਹਾਡੇ ਜਿਹੜੇ ਕਮੈਂਟ ਆ ਨਾ, ਉਹ ਇੱਕ ਵੀਡੀਓ ਮੇਕਰ ਦੇ ਲਈ ਮੋਟੀਵੇਸ਼ਨ ਦਾ ਕੰਮ ਕਰਦੇ ਆ, ਤੇ ਤੁਹਾਡੀ ਮੋਟੀਵੇਸ਼ਨ ਮਿਲਦੀ ਰਹਿਣੀ ਚਾਹੀਦੀ ਹੈ ਤਾਂ ਕਿ ਮੈਂ ਤੁਹਾਡੇ ਲਈ ਨਵੀਆਂ-ਨਵੀਆਂ ਵੀਡੀਓ ਜਿਹੜੀਆਂ ਏ ਉਹ ਲੈ ਕੇ ਆ ਸਕਾਂ। ਜੁੜੇ ਰਹਿਣਾ ਜੀ ਇਸੇ ਤਰ੍ਹਾਂ ਮੇਰੇ YouTube channel ਦੇ ਨਾਲ, Facebook channel ਦੇ ਨਾਲ। ਬਹੁਤ ਬਹੁਤ ਧੰਨਵਾਦ।